ਲਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ ਵੀਰੋ। ਚੱਲਦੇ ਆ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਜੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮ। ਤੁਸੀਂ ਪਿਛਲੇ ਬਲੌਗਾਂ ਨੂੰ ਵੀ ਬਹੁਤ ਪਿਆਰ ਦੇ ਰਹੇ ਆ, ਦੇਖੋ ਵੀ ਕਿਆ ਏ। ਹੁਣ ਅੱਜ ਜਾਣਾ ਜੀ ਬੜੀ ਭੈਣ ਕੋਲ ਸੰਧਾਰਾ ਲੈ ਕੇ, ਚੰਡੀਗੜ੍ਹ ਵਾਲੀ ਜਿਹੜੀ ਪਿੰਡ ਭੁੱਖੜੀ ਹੈ। ਤੇ ਪਿੱਛੇ ਤੁਸੀਂ ਦੇਖਿਆ ਹਰਜੀਤ ਦਾ ਸੰਧਾਰਾ ਵੀ ਆ ਲਿਆ, ਭੂਆ ਜੀ ਨੂੰ ਵੀ ਦੇ ਆਏ ਤੇ ਰਜਵੰਤ ਭੈਣ ਨੂੰ ਵੀ ਦੇ ਆਏ। ਚਲੋ ਰਜਵੰਤ ਭੈਣ ਕੋਲ ਗੇੜਾ ਵੀ ਵੱਜੀ ਜਾਂਦਾ, ਇੱਕ ਦੋ ਦਿਨ ਪਹਿਲਾਂ ਉਹ ਆ ਵੀ ਲਈ। ਚਲੋ ਵੀ ਥੋੜ੍ਹਾ ਤੁਹਾਨੂੰ ਪਤਾ ਸਾਨੂੰ ਸ਼ਹਿਰ ਰੋਪੜ ਲੱਗਦਾ, ਇੱਕਣਾ ਆਉਂਦੀ ਜਾਂਦੀ ਵੀ ਵਿੱਚ ਪੰਜ ਸੱਤ ਮਿੰਟ ਘਰ ਆ ਲੈਂਦੀ, ਅੱਧਾ ਘੰਟਾ। ਤੇ ਬਾਕੀ ਜਾਣਾ ਜੀ ਹੁਣ ਬੜੀ ਭੈਣ ਕੋਲ ਸੰਧਾਰਾ ਲੈ ਕੇ। ਤੇ ਕੈਮਰਾ ਜਿਹੜਾ ਹਰਜੀਤ ਨੇ ਫੜਿਆ ਵਾ ਇਹਦੇ ਨਾਲ ਵੀ ਮਿਲਾ ਦਿੰਦਾ। ਤੇ ਬਿਸਕੁਟ ਜੀ ਲਿਆਂਦੇ ਆ ਘਰ ਦੇ ਹੀ ਬਣਾ ਕੇ, ਘਰ ਖਾਤਰ ਵੀ ਲਿਆਂਦੇ ਆ। ਪਿਛਲੇ ਬਲੌਗ ਦੇ ਵਿੱਚ ਮੈਨੂੰ ਲੱਗਦੀ ਪਤਾ ਨਹੀਂ ਪਰਮ ਦੇ ਨਾਨਕ ਦੇ ਵਿੱਚ ਰਮਨ ਹੈ ਮੇਰੀ ਭੈਣ, ਉਹਦੀ ਆਈਡੀ ਆ ਰਮਨ ਇੱਕ ਸੌ ਤੇਈ, ਉਹਨੇ ਕਮੈਂਟ ਕਰਿਆ ਤਾਂ ਵੀ ਭਾਜੀ ਘਰ ਦੇ ਤੁਸੀਂ ਬਿਸਕੁਟ ਬਣਾਓ, ਬਹੁਤ ਟੇਸਟੀ ਹੁੰਦੇ ਆ। ਚਲੋ ਤੁਸੀਂ ਵੀ ਸਾਡਾ ਇੱਕ ਪਰਿਵਾਰ ਹੈ, ਸੋ ਇਸ ਕਰਕੇ ਚਲੋ ਭੈਣ ਨੇ ਕਿਹਾ, ਪਤਾ ਨਹੀਂ ਕਹਿੰਦੇ ਜੇ ਦੁੱਧ ਨੂੰ ਜਾ ਕੇ ਲਾਉਂਗੇ ਤਾਂ ਹੀ ਫਿਰ ਜੰਮੂਗਾ, ਤਾਂ ਇਸ ਕਰਕੇ ਵੀ ਮੈਂ ਚਲੋ ਪੰਜ ਛੇ ਕਿੱਲੋ ਬਣਾ ਲਿਆ ਤਾਂ ਕਿਉਂਕਿ ਚਾਰ ਕਿੱਲੋ ਸਾਡੇ ਘਰ ਵੀ ਲੰਘ ਜਾਂ ਲੱਗ ਜਾਣੇ, ਕਿਉਂਕਿ ਜਿਹੜੇ ਪਰਮ ਦੇ ਨਾਨਕੇ ਤੇ ਤੁਹਾਨੂੰ ਪਤਾ ਸੰਧਾਰੇ ਵੰਡ ਵੀ ਹੁੰਦੇ ਆਲੇ ਦੁਆਲੇ, ਸਾਡੇ ਵੀ ਹੁੰਦੇ ਆ। ਇੱਕ ਰੀਤ ਹੈ ਪਿੰਡ ਦੀ ਵੀ ਚਲੋ ਚੱਲੀ ਜਾਂਦਾ, ਬੱਚਿਆਂ ਨੇ ਖਾਣੇ ਆ। ਬਾਕੀ ਹਰਜੀਤ ਨਾਲ ਵੀ ਮਿਲਾ ਦਿੰਦੇ ਤੁਹਾਨੂੰ ਵੀ। ਆ ਲਓ ਮਿਲੋ ਵੀ ਇੱਧਰ ਨੂੰ, ਥੋੜ੍ਹਾ ਜਿਹਾ ਘੁੰਮਣਾ ਪੈਂਦਾ ਲਾਈਟ ਕਰਕੇ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਤੇਰਾ ਠੀਕ ਆ ਵੀ ਹਰੇਕ ਉਹਨੂੰ ਆਪਣਾ ਨਵਾਂ ਸੂਟ ਪਾ ਲਿਆ ਹਨਾ।
ਹਾਂਜੀ, ਤੁਸੀਂ ਕਦੋਂ ਆ ਕੇ ਲਿਆਉਣੇ ਆ?
ਹੈਂ, ਚਲ ਕੋਈ ਨਹੀਂ, ਇਹਨਾਂ ਕੁ ਤਾਂ
ਭੈਣ ਕੋਲੋਂ ਜਾਣਾ ਹੈ ਜੀ, ਵੀ ਟੌਰ ਕੱਢਣੀ ਤਾਂ ਬਣਦੀ ਆ ਥੋੜੀ ਜੀ।
ਹਾਂ ਦੂਰ ਵਾਲੀ ਭੈਣ ਬਾਈ, ਜਾਂਦੇ ਅਸੀਂ ਲੇਟ ਪਰ।
ਹਾਂਜੀ, ਨੇੜੇ ਨੇੜੇ ਵਾਲੇ ਹੋ ਗਏ ਤੇ ਕੰਪਲੀਟ ਵੀ। ਪਿਛਲੀ ਵੀਡੀਓ ਚ ਭੂਆ ਜੀ ਕੋਲ ਵੀ ਜਾਇਆ ਤੇ ਤੇ ਉੱਥੇ ਵੀ ਜਾਇਆ ਤੇ ਰਜਵੰਤ ਭੈਣ ਕੋਲ ਵੀ ਜਾਇਆ ਤੇ ਤੇ ਪਿੱਛੇ ਮੇਰਾ ਵੀ ਆ ਲਏ ਤੇ ਮੰਮਾ ਮੰਮੀ ਰਾਹੀਂ ਤੇ ਪਾਪਾ ਜੀ ਆ ਲਏ ਤੇ ਵੀ ਹੁਣ ਤਾਂ ਭੈਣ ਰਹਿ ਗਈ ਤੀ ਜੀ ਬਸ ਕੱਲੀ।
ਹੂੰ ਹੂੰ ਅੱਛਾ।
ਵੀ ਥੋੜਾ ਜਿਹਾ ਗੇਟ ਕਰਕੇ ਤਾਂ ਜੇ ਰੁਕੇ ਹੋਏ।
ਪਰਮਾਰ ਤੇ ਜਸ਼ਨ ਬਾਈ ਸਕੂਲ ਗਏ ਵੇ, ਪਾਪਾ ਜੀ ਘਰ ਹੈ, ਅਮਨ ਵੀ ਗਿਆ ਬਾਈ। ਤੇ ਸਰਦਾਰ ਨੇ ਆਪਣਾ ਚੱਕ ਲਿਆ ਝੋਲਾ।
ਹਾਂਜੀ।
ਹੁਣ ਜਿਹੜਾ ਤੈਂ ਸਮਾਨ ਖਰੀਦਣਾ ਆਪਣਾ ਦੁਕਾਨ ਪਰ ਲੱਖੀ ਦੀ ਪਰ ਲੈ ਜਾਣਾ ਤੈਨੂੰ, ਆਪਣਾ ਸਮਾਨ ਆਪੇ ਲਈ ਜਾਈ, ਠੀਕ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ, ਬੱਚੇ ਸਕੂਲ ਗਏ ਹੋਏ, ਚੱਲ ਇੰਨਾ ਕੁ ਫਾਇਦਾ ਹੋ ਗਿਆ, ਨਹੀਂ ਵੀ ਗਰਮੀ ਹੋਈ ਵੀ ਬਹੁਤ, ਵੀ ਨਾਲ ਲੱਗਦੇ ਕਈ ਵਾਰ ਫਿਰ ਵੀ ਅਸੀਂ ਵੀ ਜਾਣਾ।
ਹੂੰ ਬੱਦਲਵਾਈ ਆਇਆ ਤਾਂ ਬਾਹਰ।
ਹਾਂਜੀ, ਪਰ ਗਰਮੀ ਉਨੀ ਓ ਆ ਜੀ, ਬੇਸ਼ੱਕ ਮੀਂਹ ਵੀ ਪੈ ਲਿਆ, ਪਰ ਜਦੋਂ ਤਿਆਰ ਜਿਹੇ ਹੋਣ ਲੱਗਦੇ ਆ ਪਤਾ ਨਹੀਂ ਕਿੱਧਰ ਦੇਰ ਲੱਗੀ ਹੋ ਜਾਂਦੀ ਹੈ।
ਹੂੰ ਮੈਨੂੰ ਪਤਾ ਜਦ ਤਾਂ ਭੈਣਾਂ ਕੋਲ ਨੂੰ ਜਾਣਾ ਹੁੰਦਾ ਨਾ, ਤੂੰ ਅੱਧਾ ਘੰਟਾ ਲੇਟ ਹੀ ਲਾਉਂਦੀ ਹੈ, ਤਿਆਰ ਹੋਣ ਨੂੰ ਜ਼ਿਆਦਾ ਲਾਉਂਦੀ ਹੈ।
ਨਹੀਂ, ਫਿਰ ਵੀ ਤਾਂ ਡਰ ਕੇ ਚੱਲੀਦਾ ਹੈ ਜੀ।
ਹਾਂ, ਮੇਰੇ ਤੇ ਡਰ ਠੀਕ ਹੈ, ਚੱਕ ਲੈ ਝੋਲਾ,
ਵਜ੍ਹਾ ਤੁਹਾਡੀ ਪੱਗ ਬੰਨ ਹੋ ਗਈ ਸੀ, ਬਾਬੇ ਸਪੀਡ ਖਿੱਚਦੀ ਦੀ ਆ ਵੀ ਹੁਣ ਤਾਂ ਫਿਰ ਕੋਈ ਪਤਾ ਨਹੀਂ ਕਦ।
ਚੱਲ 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 ਚੱਲ। ਚਲੋ ਬਾਈ ਚੱਲਦੇ ਆ, ਬਾਕੀ ਨਾਲ ਦੀ ਨਾਲ ਕੰਮ ਚੱਲੀ ਜਾਣਾ ਸਾਡਾ।
ਵੀ ਮਹਾਰਾਜ ਦੀ ਕਿਰਪਾ ਨਾਲ ਠੀਕ ਆ। ਤਾਂ ਖਾਧੇ ਤੇ ਬਿਸਕੁਟ ਘਰ ਦੇ ਮਾੜਾ ਮੋਟਾ ਫਰਕ ਲੱਗਿਆ?
ਜਣੀ ਆਏਂ ਆ ਜੀ ਵੀ ਘਰ ਦੀ ਆਪਣੀ ਚੀਜ਼ ਹੋ ਜਾਂਦੀ ਆ, ਵੀ ਆਪਾਂ ਅੱਖੋਂ ਦੇਖੀ ਬਣਾਉਂਦੇ ਆ, ਉਹ ਥੋੜੇ ਜਿਹੇ ਦੂਏ ਮਸ਼ੀਨੀ ਹੁੰਦੇ ਆ।
ਹੂੰ ਹੂੰ
ਵੀ ਹੈ ਤਾਂ ਟੇਸਟ ਤਾਂ ਉੱਦਾਂ ਦਾ ਹੀ ਹੈ ਜੀ, ਵੀ ਬਹੁਤਾ ਫਰਕ ਨਹੀਂ ਲੱਗਿਆ ਕੋਈ।
ਚੱਲ ਫਿਰ ਚੱਲ ਚੱਲ ਠੀਕ ਹੈ। ਚਲੋ ਜੀ, ਲਾਈਟ ਵਜੋ ਛੱਡੀ। ਲੋ ਬਾਈ, ਚੱਲ ਰਿਹਾ ਕੰਮ। ਲੈ ਬਈ ਸਰਦਾਰਨੀ, ਬਾਹਰ ਵੀ ਬਰੀਕ ਬਰੀਕ ਲੱਗ ਗਿਆ ਮੀਂਹ ਪੈਣ।
ਹਾਂਜੀ ਹਾਂਜੀ, ਚਲੋ ਮੌਸਮ ਠੰਡਾ ਹੋ ਗਿਆ ਜੀ।
ਹੈਂ, ਦੇਖਦਾ ਹੋ ਗਿਆ ਮੌਸਮ ਠੰਡਾ।
ਹਾਂਜੀ, ਧੁੱਪ ਤੇ
ਗਰਮੀ ਤਾਂ ਤੈਨੂੰ ਹੁਣੀ ਆਈ ਵੀ, ਮੈਂ ਕਹਿੰਦਾ ਤੂੰ ਘਰੇ ਰਹਿ ਜਾ।
ਨਾ ਬਹਾਨੇ ਨਾਲ ਜਾ ਹੁੰਦਾ ਜੀ ਭੈਣਾਂ ਕੋਲ ਵੀ। ਭੈਣ ਨੇ ਕਿਹਾ ਵੀ ਹੋਇਆ ਤਾਂ ਕਹਿ ਕੇ ਗਏ ਤੇ ਸਪੈਸ਼ਲ ਆ ਕੇ ਵੀ ਜਦੋਂ ਸੰਧਾਰੇ ਨੂੰ ਆਉਂਗੇ ਵੀ ਆਈ ਜ਼ਰੂਰ।
ਦੇਖ ਲੈ। ਹੂੰ ਦੇਖ ਲੈ, ਜੇ ਘਰ ਰਹਿਣਾ ਤਾਂ ਦੇਖ ਲੈ।
ਬਹਾਨੇ ਜਾਣੇ ਮੇਲੇ ਗੇਲੇ ਹੁੰਦੇ ਨੇ ਤਾਂ ਘਰੇ ਨਹੀਂ ਨਿਬੜਦਾ ਜੀ ਸਾਰਾ ਦਿਨ, ਬੱਚੇ ਆ ਜਾਂਦੇ ਆ।
ਹੂੰ ਸਹੀ ਗੱਲ ਹੈ। ਚਲੋ ਬਾਈ, ਚੱਲੀ ਜਾਣਾ ਕੰਮ, ਮੌਸਮ ਵੀ ਸਾਡਾ ਲੋਟ ਹੈ। ਚੱਲ ਚੱਲੀਏ। ਉਹ ਬਾਈ ਪਹੁੰਚ ਗਏ ਲੱਖੀ ਦੀ ਦੁਕਾਨ ਪਰ, ਚੱਲ ਰਿਹਾ ਕੰਮ। ਤੇ ਉੱਧਰ ਬਾਈ ਮਠਿਆਈ ਪੈਕ ਆਪਣਾ ਬਾਈ ਆਪਣਾ ਆਪ ਖਰੀਦੋ ਫਰੋਖਤ ਕਰ ਰਹੀ ਹੈ। ਹਾਂ ਬਾਈ, ਠੀਕ ਆ। ਲਓ ਜੀ, ਆ ਰੱਖ ਦੇ ਝੋਲਾ ਉੱਪਰ, ਲੈ ਲੈ ਜਿਹੜਾ ਕੋਈ ਚੱਕਣਾ ਚੱਕ ਲੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਹਾਂਜੀ ਹਾਂਜੀ।
ਲਓ ਭਾਈ, ਹਾਂ ਬਈ ਮਠਿਆਈ ਕਰਤਾ ਡੱਬਾ, ਦੇਖ ਲੈ ਜਿਹੜਾ ਕੁਛ ਲੈਣਾ ਹੋਰ। ਲਓ ਬਾਈ, ਚਲੋ ਬਾਈ ਚੱਲ ਰਿਹਾ ਕੰਮ। ਲਓ ਬਾਈ, ਸਾਡਾ ਲਾਲਾ ਵੀ ਹੱਸਣ ਲੱਗ ਗਿਆ। ਹਾਂ ਲਾਲਾ ਜੀ, ਕਿਆ ਹੋ ਗਿਆ ਤਾਂ? ਹਾਂ ਲਓ ਜੀ, ਮੈਂ ਇਹ ਬੜੇ ਲਿਫਾਫੇ 'ਚ ਪੈਕ ਕਰ ਦਿਓ, ਡੱਬਾ ਬੁੱਗੇ ਹੱਥ 'ਚ ਫੜ ਹੋਣੇ ਆ। ਚੱਲ ਆਹੋ ਠੀਕ ਹੈ, ਉੱਪਰ ਤੇ ਬੰਨ ਲੈ, ਗੱਠ ਜੀ ਦੇ ਲੈ। ਲਓ ਬਾਈ, ਚੱਲ ਪਿਆ ਕੰਮ ਸਾਡਾ। ਵਿੱਚ ਨਹੀਂ ਆਉਣਾ ਬੁੱਗੇ, ਆਹ ਪਾ ਲੈ ਨਮਕੀਨ ਪਾ ਲੈ ਵਿੱਚ, ਡੱਬਾ ਹੱਥ 'ਚ ਫੜ ਲੈ। ਲਓ ਬਾਈ, ਬਾਕੀ ਸਮਾਨ ਦੇਖ ਲੈ ਆਪਣਾ ਹੁਣ ਜਿਹੜਾ ਤੇਰੇ ਕੋਲ ਘਾਟ ਬਾਤ ਹੈ। ਚੱਲ ਆਹੋ ਠੀਕ ਹੈ। ਬਾਕੀ ਬਾਈ ਇਹਦੇ ਵਿੱਚ ਬਸ ਡੱਬਾ ਨਾ ਤੇਰਾ ਚੋਵੇ, ਐਨ ਸਿੱਧਾ ਹੀ ਫੜ ਹੋਣਾ ਹਨਾ।
ਵਾਹ ਫੜ ਕੇ ਲੈ ਜਾਣਾ।
ਚਲੋ ਠੀਕ ਹੈ ਬਾਈ। ਉਹ ਬਾਈ ਵਾਹਿਗੁਰੂ ਦਾ ਨਾਂ, ਸੱਚਾ ਪਾਤਸ਼ਾਹ ਸੁੱਖ ਰੱਖੀ। ਆ ਜਾ ਵੀ, ਆ ਜਾ, ਆ ਜਾ। ਮਹਾਰਾਜ ਦੇ ਬਾਈ ਦੁਆਰੇ ਤੇ ਤੁਰਨਾ। ਆ ਗੱਡੀ ਆ, ਮੋਟਰਸਾਈਕਲ ਬਦਲਣਾ ਬਾਈ ਅਮਨ ਕੋਲ ਜਾ ਕੇ ਇੱਕ ਗੇਲਾ। ਮੋਟਰਸਾਈਕਲ ਗਿਆ ਖੜ। ਹਾਂ ਵੀ ਹੁਣ ਕਿਹਨੂੰ ਡੀਕਦੀ ਆ?
ਮੈਂ ਤਾਂ ਕਿਸੇ ਨੂੰ ਨੀ ਉਡੀਕਦੀ, ਭੈਣ ਉਡੀਕਦੀ ਆਪਾਂ ਲੱਗਦਾ।
ਹਾਂ ਅੱਛਾ, ਭੈਣ ਡੀਕਦੀ ਆ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂ, ਹੋਰ ਨਿਆਣੇ ਬੱਚੇ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਿਰ ਪਰ ਹੱਥ ਰੱਖ ਦੇ।
ਲੈ ਮਹਾਰਾਜ ਰਾਜ ਰੱਖਾ ਮੇਰੇ ਭਾਈ ਨੂੰ।
ਲੈ ਬਾਈ, ਭੈਣ ਸਾਡੀ ਖੁਸ਼ ਰਹਿੰਦੀ ਹੈ, ਖੁਸ਼ ਰੱਖੇ
ਹੋਰ ਕਿਆ, ਹੋਰ ਖੁਸ਼ ਰੱਖੇ ਮਹਾਰਾਜ।
ਦੇਖਦੇ ਤੇ
ਤੈਨੂੰ, ਤੈਨੂੰ ਵੀ ਖੁਸ਼ ਰੱਖੇ।
ਹੋਰ ਕਦੀ ਸੌ ਮਿਲੀ ਬਲੜੀ ਕੋ।
ਕੱਦੀ ਕਿੱਡੀ ਕਿੱਦੀ ਤੀ? ਹਾਂ ਚਲੋ ਬਾਈ ਠੀਕ ਆ, ਵਧੀਆ। ਭੈਣ ਭਾਈਆਂ ਦਾ ਪਿਆਰ ਬਣਿਆ ਰਹੇ ਇੱਕਣਾ ਹੀ।
ਹੋਰ ਨਿਆਣੇ ਬੱਚੇ?
ਟ੍ਰੈਫਿਕ ਬਹੁਤ ਜਾਮ ਬਹੁਤ ਲੱਗਦਾ ਹੁਣ ਰਸਤੇ,
ਬਹੁਤ
ਲੈ ਫੜ ਭਾਈ ਭੈਣ।
ਟਾਈਮ ਲੱਗ ਗਿਆ ਕਾਫੀ।
ਚਲ ਆ ਜਾਂਦਾ।
ਚੱਲੀ ਚਲੋ ਚਲੋ ਬਾਈ, ਬਾਕੀ ਚੱਲੀ ਜਾ। ਲੋ ਬਾਈ ਬੈਠੇ ਆ ਉੱਧਰ, ਬੀਬੀ ਵੀ ਆ ਗਈ।
ਨਿਆਣੇ ਵੀ ਲੈ ਕੇ ਆਏ ਹੈਗੇ।
ਲੈ ਦੇਖ ਲੈ।
ਦਸ ਨਿਆਣੇ ਬਗੈਰ ਤਾਂ ਰੌਣਕ ਨਹੀਂ ਹੈਗੀ। ਮੈਂ ਪਹਿਲਾਂ ਗੱਡੀ ਆਈ, ਮੈਂ ਕਿਹਾ ਲੈ ਮੈਂ ਆ ਗਈ, ਮੈਂ ਕਿਹਾ ਗੱਡੀ ਆ ਗਈ।
ਹਾਂ,
ਉਹ ਜੱਗੂ ਗਿਆ ਬਤਾ।
ਨਿਆਣੇ ਤੈਨੂੰ ਪਹਿਲਾਂ ਮਿਲ ਕੇ ਗਏ ਨਾ ਇੱਕ ਦਿਨ।
ਹਾਂ, ਨਿਆਣੇ ਨੇ ਮਿਲ ਕੇ ਤੇ ਉਹ ਫਿਰ ਵੀ ਜਿਹੜੀ ਸੰਧਾਰਾ ਲੈ ਕੇ ਆਉਣੇ ਤੇ ਗੱਲ ਉਹਦੀ ਰੌਣਕ ਹੋਰੇ ਹੋਣੀ ਸੀ।
ਹਾਂ ਐ ਤੇਰੇ।
ਹੋਰ ਕਿਆ ਐ।
ਹੂੰ, ਲੈ। ਕੋਈ ਨੀ ਬੀਬੀ, ਤੇਰਾ ਲਾਂਬਾ ਤਾਰ ਦਾਂਗੇ ਵੀ। ਹੈਂ, ਹੋਰ ਤੂੰ ਸੁਣਾ ਹਾਲੇ ਬਾਲੇ?
ਹਮ, ਇਹ ਤਾਂ ਬਹੁਤ ਵਧੀਆ ਹੈ, ਮੌਜ ਹੋ ਰਹੀ ਵਧੀਆ।
ਹਾਂ, ਮੈਨੂੰ ਇਹ ਕਹਿ ਕੇ ਆਈ ਸੀ, ਕਹਿੰਦੀ ਬੀਬੀ ਮਿਲਦੀ ਘਰ, ਮੈਂ ਬੀਬੀ ਹੁਣ ਘਰੇ ਮਿਲੂਗੀ।
ਮੈਂ ਕਿਹਾ ਕਰਨੀ ਹੈ।
ਕਈ ਵਾਰ ਫੋਨ ਕਰਦੇ ਨਾ ਭੈਣ, ਕਹਿ ਦਿੰਦੇ ਵੀ ਗਏ ਵੇ ਰਿਸ਼ਤੇਦਾਰੀ।
ਹਾਂ ਹਾਂ, ਚਲੇ ਵੀ ਜਾਂਦੀ ਆ ਫਿਰ। ਹੁਣ ਆਦਤ ਕਿਤੇ ਹੁਣ ਗਈ ਨਹੀਂ, ਬੁਲਾਈ ਤਾਂ ਜਾਂਦੇ ਨੇ ਦਿਹਾੜੀ ਵਾਲੇ। ਮੈਂ ਕਿਹਾ ਅਜੇ ਨਹੀਂ ਆਉਂਦੀ ਦੁਬਾਰਾ
ਠੀਕ ਹੈ।
ਲਓ ਭਾਈ, ਬੀਬੀ ਵੀ ਆਪਣੀ ਕੁੜੀਆਂ ਕੋਲ ਗੇੜਾ ਮਾਰੀ ਜਾਂਦੀ।
ਰੱਖੜੀਆਂ ਨੂੰ। ਮੈਂ ਕਿਹਾ ਰੱਖੜੀਆਂ ਨੂੰ ਹੀ ਆਊਗੀ।
ਅੱਛਾ ਜੀ।
ਹੂੰ,
ਹੁਣ ਆਹ ਦੋਤੀ ਆਈ ਵੀ ਜਿਹਦਾ ਵਿਆਹ ਹੈਗਾ, ਉਦਣੇ ਗਏ ਤੇ ਸੰਧਾਰਾ ਦੇ ਕੇ ਫਿਰ ਗਿਆ ਗਏ।
ਅੱਛਾ, ਆ ਜਾ ਆ ਜਾ ਭੈਣ, ਆ ਜਾ। ਭੈਣ ਬਾਈ ਬਾਹਰ ਖੜੀ ਆ, ਮੱਲਾ ਦੀ ਚਾਹ ਚੂ ਦੇਖਦੀ ਆ, ਕੋਈ ਸੇਵਾ ਪਾਣੀ ਕਰੂਗੀ ਭਾਈ ਦੀ। ਹੈਂ?
ਹੋਰ ਕਿਆ, ਉਹਦਾ ਕਰਨੀ ਜ਼ਰੂਰੀ ਹੈ। ਗਿਆ ਵਾ ਭਾਣਜਾ ਬਦਲਦਾ ਹੈ।
ਨਹੀਂ ਹਾਂ ਹਾਂ ਅੱਛਾ, ਚਲ ਠੀਕ ਹੈ, ਠੀਕ ਹੈ।
ਹਾਂ, ਗਿਆ ਵਾ ਉਹ।
ਚਲੋ ਬਾਈ ਬੈਠੇ ਆ ਸਾਰੇ।
ਹੋਰ ਬੈਠੋ।
ਲੋ ਬਾਈ, ਚਾਹ ਦੇ ਨਾਲ ਪਕੌੜੇ ਤਿਆਰ। ਹਾਂ ਬਾਈ, ਉਧਰ ਦੇਖੋ ਬਾਈ, ਹੋ ਕਿਆ ਗੱਲ ਤਾਂ ਬਾਟੀ 'ਚ।
ਹਾਂ, ਮੈਂ ਬਾਰੇ ਲੱਗ।
ਹਾਂ ਪਾ ਲਈ ਲੱਗ ਕਿਤੇ ਨੂਣ ਮਿਰਚ ਤਾਂ ਨਹੀਂ ਜ਼ਿਆਦਾ?
ਨਾ ਨਾ, ਹੈ ਤੇ
ਅੱਛਾ ਲੋ ਬਾਈ ਬੈਠੇ ਆ, ਤੂੰ ਵੀ ਲੈ ਲੈ ਭੈਣ ਮਿੱਠਾ ਲੈ, ਪਹਿਲਾਂ ਤੂੰ ਲੈ। ਹੈ ਤੇਰੇ ਲੈ ਸਰਦਾਰ ਨਹੀਂ ਹੈ, ਤੂੰ ਵੀ ਕਿਤੇ ਕਹੀਂ ਨਾ ਪੁੱਛਿਆ ਨਹੀਂ।
ਨਹੀਂ ਮਾਸੀ, ਮਿੱਠਾ ਨਹੀਂ, ਮਿੱਠਾ ਨਹੀਂ ਲੈਣਾ।
ਹੈਂ, ਮਿੱਠਾ ਨਹੀਂ ਲੈਣਾ? ਅੱਛਾ ਬਾਈ, ਜਦ ਕਹਿੰਦੇ ਪਕੌੜੇ ਆ ਜਾਵੇ ਨਾ ਮੂਹਰੇ, ਫਿਰ ਮਿੱਠੇ ਨੂੰ ਕੋਈ ਦੇਖਦਾ ਨਹੀਂ ਹੈਗਾ। ਲੈ ਲੈ ਭੈਣ, ਤੂੰ ਵੀ ਲੈ ਲੈ। ਲੋ ਬਾਈ ਚਾਹ, ਬਾਕੀ ਬੈਠੇ ਆ ਆਰਾਮ ਨਾਲ ਆਪਣਾ ਬੀਬੀ।
ਫਿਰ ਵੀ ਇੱਧਰ ਪਹੁੰਚ ਰਹੀ।
ਅੱਛਾ ਲੋ ਬਾਈ, ਜਾਣ ਦੀ ਤਿਆਰੀ, ਦੋ ਤੋਂ ਤਿੰਨ ਘੰਟੇ ਲੱਗ ਗਏ, ਪ੍ਰਸ਼ਾਦਾ ਵੀ ਛਕ ਲਿਆ। ਹਾਂ ਬਈ ਹੁਣ ਇਜਾਜ਼ਤ ਹੈ?
ਮੈਂ ਤਾਂ ਕਹਿੰਦੀ ਰਹੋ।
ਹੈਂ ਰਹੋ, ਮੂਹਰੇ ਵੀ ਦੇਖਣੇ ਸੀ ਜਾ ਕੇ।
ਹੋਰ ਕੀ। ਕਹਿੰਦਾ ਹੈਗਾ ਬਾਬਾ ਸਾਨੂੰ।
ਹੈਂ
ਲੈ ਪਾਪਾ ਜੀ ਨੇ ਸਾਂਭ ਲੈਣੇ, ਸਾਂਭ ਤਾਂ ਲੈਂਦੇ ਆ, ਪਰ ਥੋੜੇ ਸ਼ਰਾਰਤ ਕਰਦਾ ਥੋੜਾ
ਨਹੀਂ
ਇੱਜ਼ਤ ਕਰਦੇ ਆ, ਇੱਜ਼ਤ ਹੀ ਕਰਦੇ ਆ ਥੋੜਾ ਜਿਹਾ।
ਭਤੀਜਾ।
ਹੂੰ
ਇੱਜ਼ਤ ਹੀ ਹੈ।
ਕੋਈ ਸਟੇਸ਼ਨ ਫਿਰ ਕਰ ਦਿੰਦੀ ਆ ਥੋੜਾ ਜਿਹਾ ਉਹਦੇ ਵਿੱਚ ਤੇ ਫਿਰ ਕਹਿੰਦਾ ਵੀ ਜਾਏ ਨਾ ਕਰੋ।
ਹੂੰ, ਚਲੋ ਕੋਈ ਨਹੀਂ, ਨਿਆਣੇ ਆ, ਲੜਦੇ ਰਹਿੰਦੇ ਆ।
ਚੱਲ ਨਿਆਣਿਆਂ ਦਾ ਹੀ ਆ, ਸਾਰਿਆਂ ਦਾ ਹੀ ਕੰਮ ਆ। ਸਾਲੇ ਨਹੀਂ ਬੈਠੇ, ਸਾਲੇ ਪਤਾ ਨੀ ਮਿੰਟ ਚ ਹੋ ਜਾਂਦੇ।
ਹਾਂ, ਸਹੀ ਗੱਲ ਆ। ਲੋ ਭਾਈ।
ਕੁਛ ਐ ਫਿਰ ਵੀ ਸੋਹਣਾ ਟਾਈਮ ਲੱਗ ਗਿਆ। ਪ੍ਰਸ਼ਾਦਾ ਤਾਂ ਭੈਣ ਨੂੰ ਮਨਾ ਕਰਿਆ ਤਾਂ ਫਿਰ ਵੀ ਭੈਣ ਨੇ ਪ੍ਰਸ਼ਾਦਾ ਛਕਾਏ ਦਿੱਤਾ ਧੱਕੇ ਦੇ ਨਾਲ।
ਹਾਂ, ਚਲੋ ਕੋਈ ਨਹੀਂ, ਭੈਣ ਭਾਈ ਦਾ ਪਿਆਰ ਇਹੀ ਹੁੰਦਾ ਏ।
ਚੱਲ ਫਿਰ ਕਿਆ ਹੋ ਗਿਆ। ਉਹੀ ਤਾਂ ਹੈ।
ਹੁਣ ਤੇਰੀ ਵਾਰੀ ਆ, ਤੈਨੂੰ ਉਡੀਕਣਾ, ਤੂੰ ਕਿਆ ਖਿਲਾਉਂਦੀ ਹੈ?
ਹਾਂਜੀ ਹਾਂ, ਮੈਂ ਤਾਂ ਕਹਿ ਚੱਲੀ ਵੀ ਆ ਜਿਓ।
ਬਥੇਰਾ ਕਰਦੀ ਭਾਈ ਵਿਚਾਰੀ, ਬਥੇਰਾ ਕਰਦੀ ਹੈ ਵਿਚਾਰੀ, ਹੁਣ ਕਹੀਏ।
ਹੈਂ? ਹਾਂ, ਚਲੋ ਬਾਈ, ਬੈਠੇ ਆ ਸਾਰੇ, ਹੁਣ ਆਪਣਾ ਜਾਣ ਦੀ ਤਿਆਰੀ ਆ। ਟਾਈਮ ਬਾਈ ਪੌਣੇ ਤਿੰਨ ਹੋ ਗਏ,
ਨਹੀਂ ਫਿਰ ਟਾਈਮ ਲੱਗੇ ਜਾਂਦਾ ਜੀ ਜਾਂਦਿਆਂ ਨੂੰ, ਟ੍ਰੈਫਿਕ ਬਹੁਤ।
ਡੇਢ ਘੰਟਾ ਲੱਗ ਜਾਣਾ ਸਾਨੂੰ ਜਾਣ ਲੱਗੇ।
ਫਿਰ ਟਿਊਸ਼ਨ ਜਾ ਕੇ ਭੇਜੂਗੇ ਇਹਨਾਂ ਨੂੰ।
ਹੈਂ, ਟਿਊਸ਼ਨ ਜਾ ਵੀ ਸਕਦੇ, ਸਾਨੂੰ ਤਾਂ ਡੇਢ ਘੰਟਾ ਲੱਗ ਜਾਣਾ, ਉਹਨਾਂ ਨੇ ਚਾਰ ਵਜੇ ਚੱਲ ਜਾਣਾ।
ਟਿਊਸ਼ਨ ਜਾ ਕੇ ਭੇਜੂ। ਆਰਾਮ ਨਾਲ ਆ ਜਾਂਦਾ, ਭੀੜ ਮੰਡਲ ਹੁਣ
ਹਾਂਜੀ,
ਹਾਂ, ਠੀਕ ਨੀ।
ਨਾ।
ਰੋਡ ਪਰ ਟ੍ਰੈਫਿਕ ਬਹੁਤ ਹੋ ਜਾਂਦੀ ਹੈ, ਕੁਛ ਮੀਂਹ ਕਰਕੇ ਰਸਤੇ ਵੀ ਖਰਾਬ।
ਰਸਤੇ ਖਰਾਬ ਹੁੰਦੇ।
ਹੂੰ ਬਾਕੀ ਬਾਈ ਗੱਡੀ ਲੈ ਕੇ ਮੈਂ ਇੱਧਰ ਨੂੰ ਤਾਂ ਨਹੀਂ ਆਉਂਦਾ ਵੀ ਰੋਡ ਆ ਜਿਹੜਾ ਇਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਚੰਡੀਗੜ੍ਹ ਵਾਲਾ ਚੱਲਦਾ, ਮੇਰੀ ਡਰਾਈਵਰੀ ਘੱਟ ਹੈ ਥੋੜ੍ਹੀ ਜਿਹੀ, ਸੋ ਇਸ ਕਰਕੇ ਮੈਂ ਉੱਧਰ ਪਰਲੀ ਸਾਈਡ
ਟ੍ਰੈਫਿਕ ਫਿਰ ਇੰਨਾ ਟਾਈਮ ਦਾ ਆਉਣ ਨੂੰ ਲੱਗ ਜਾਂਦਾ ਜਿੰਨਾ ਟਾਈਮ ਭੈਣ ਨੂੰ ਬੁਲਾਉਣਾ ਸੀ।
ਭੀੜ ਹੋ ਜਾਂਦੀ ਬਹੁਤ ਸ਼ਾਮ ਨੂੰ, ਭੀੜ ਹੋ ਜਾਂਦੀ ਬਹੁਤ।
ਨੂੰ ਲੈ ਜਾਂਦਾ। ਹੈਂ, ਭੀੜ ਰਹਿੰਦੀ ਉਹ ਸਦਾ ਹੀ ਰਹਿੰਦੀ ਉਰੇ, ਚਾਹੇ ਸਵੇਰੇ ਆ ਜਾ ਸ਼ਾਮ ਆ ਜਾ, ਚੰਡੀਗੜ੍ਹ ਵਾਲਾ ਮੇਨ ਰੋਡ ਹੈ ਨਾ ਇਹ, ਠੀਕ ਨੀ।
ਹਾਂਜੀ, ਬੜੇ ਰੋਡ ਜ਼ਿਆਦਾ ਟ੍ਰੈਫਿਕ।
ਸੋ ਇਸ ਕਰਕੇ ਚਲੋ ਬਾਈ ਬੈਠੇ ਆ, ਚੱਲੀ ਜਾਂਦੀਆਂ ਗੱਲਾਂ। ਭੈਣ ਫਿਰ ਹੁਣ ਕਦ ਮਾਰਨਾ ਗੇੜਾ?
ਆਉਂਗੀ, ਦੇਖਦੀ।
ਚਲੋ ਭਾਈ ਆਉਂਗੀ ਜਾਉਂਗੀ ਹੋ ਹੀ ਜਾਂਦਾ ਏ।
ਉਹ ਦਸ ਕੁ ਦਿਨ ਰਹਿ ਗਏ ਰੱਖੜੀਆਂ ਨੂੰ ਵੀ ਜੀ।
ਹਾਂ ਆ ਜੀ, ਚੱਲ ਠੀਕ ਆ।
ਹੋਰ
ਚਲੋ ਬਾਈ ਬੈਠੇ ਆ, ਚੱਲਦੇ ਆ। ਲੋ ਬਾਈ ਚੱਲੇ, ਬਹੁਤ ਤਿੰਨ ਤੋਂ ਚਾਰ ਘੰਟੇ ਲੱਗ ਲਏ ਭੈਣ ਕੋਲ। ਚਲੋ ਮਹਾਰਾਜ ਇੱਕਣਾ ਹੀ ਪਿਆਰ ਬਣਾਈ ਰੱਖੇ। ਤੇ ਹੁਣ ਭੈਣ ਤੇ ਵੀ ਇਜਾਜ਼ਤ ਹੈ ਜਾਣ ਲੱਗੇ ਵੀ ਹੈ ਨਹੀਂ?
ਹਮ, ਮੈਂ ਤਾਂ ਕਹਿੰਦੇ ਰਹੋ।
ਚੱਲ
ਭੈਣ ਤਾਂ
ਮੈਂ ਕਹਿੰਦੇ
ਕੋਈ
ਔਖਾ ਹੀ ਭੇਜਦੀ ਆ।
ਰਹੋ।
ਚੱਲ ਕੋਈ ਨਹੀਂ, ਪਿਆਰ ਚਾਹੀਦਾ ਸਾਡਾ ਭੈਣਾਂ ਭਾਈਆਂ ਦਾ, ਠੀਕ ਨੀ। ਭੈਣ ਤਾਂ ਮਾਂ ਦੇ ਬਰਾਬਰ ਹੁੰਦੀ ਹੈ, ਜਿਹੀ ਜੀ ਮਾਂ ਜਿਹੀ ਜੀ ਭੈਣ।
ਹਾਂਜੀ ਹਾਂਜੀ, ਵੱਡੀ ਭੈਣ ਦਾ ਫਰਜ਼ ਆ।
ਹੁਣ ਤੂੰ ਹੀ ਸਾਡੀ ਮਾਂ ਏ, ਤੂੰ ਹੀ ਭੈਣ ਹੈ, ਠੀਕ ਹੈ।
ਹਾਂਜੀ,
ਚੱਲ ਫਿਰ ਮਾਰੀ ਹੁਣ ਗੇੜਾ, ਓਕੇ।
ਠੀਕ ਠੀਕ।
ਜੇ ਨਾ ਸਾਡਾ ਪ੍ਰਾਹੁਣਾ ਮੰਨਿਆ ਤਾਂ ਭਾਈ ਮੈਨੂੰ ਵੀ ਦੱਸਦੀ, ਮੈਂ ਲੈ ਜੂੰਗਾ ਕੇ, ਕਿਉਂਕਿ ਭਾਜੀ ਬਾਈ ਸਾਡਾ ਕਰਦਾ ਡੀਲਰੀ ਦਾ ਕੰਮ ਵੀ ਡੇਲੀ ਚਲੇ ਜਾਂਦੇ ਆ, ਸੋ ਇਸ ਕਰਕੇ ਵੀ ਮਿਲ ਵੀ ਨਹੀਂ ਨਹੀਂ ਮਿਲਾ ਦੇਣਾ ਤਾਂ।
ਨਾ ਤਾਂ ਨਾ ਤਾਂ
ਚੱਲ ਠੀਕ ਹੈ ਭੈਣ, ਬਾਕੀ ਫਿਰ ਓਕੇ।
ਠੀਕ ਹੈ।
ਚਲੋ ਬਾਈ ਚੱਲਦੇ ਹਾਂ,
ਆ ਜਿਓ, ਮਾਰਿਓ ਗੇੜਾ ਫਿਰ ਹਨਾ।
ਠੀਕ ਹੈ।
ਚਲੋ ਬਾਈ ਚੱਲਦੇ ਆ।